ਮਾਨਯੋਗ ਡਿਪਟੀ ਕਮਿਸ਼ਨਰ ਦੀਆਂ ਹਦਾਇਤਾਂ ਅਨੁਸਾਰ ਸ਼ਹਿਰ ਵਿੱਚ ਬਣ ਰਹੀਆਂ ਗੈਰ ਕਾਨੂੰਨੀ ਬਿਲਡਿੰਗਾਂ ਨੂੰ ਤੋੜਨ ਦਾ ਆਦੇਸ਼ ਦਿੱਤਾ। ਡੈਮੋਲੇਸ਼ਨ ਟੀਮ ਵੱਲੋਂ ਸ਼ਹਿਰ 'ਚ ਵੱਖ-ਵੱਖ ਥਾਵਾਂ ਤੇ ਬਿਲਡਿੰਗਾਂ ਜਿਹੜੀਆਂ ਉਹ ਗੈਰ ਕਾਨੂੰਨੀ ਤੋੜੀਆਂ ਗਈਆਂ। ਤੁਸੀਂ ਦੇਖ ਸਕਦੇ ਹੋ ਤਾਜ਼ੀਆਂ ਤਸਵੀਰਾਂ। ਆਓ ਸੁਣਦੇ ਹਾਂ ਡੈਮੋਲੇਸ਼ਨ ਟੀਮ ਵੱਲੋਂ ਕੀ ਹੈ ਕਹਿਣਾ।
ਨਾਮ ਦੱਸ ਕੇ ਤੇ ਆ ਜਿਹੜੀਆਂ ਨਜਾਇਜ਼ ਬਿਲਡਿੰਗ।
ਹਰਜਿੰਦਰ ਸਿੰਘ, ATP, municipal corporation Amritsar. ਅੱਜ ਮਾਨਯੋਗ ਡੀਸੀ ਸਾਹਿਬ, ਮਾਨਯੋਗ ਜੁਆਇੰਟ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਅੱਜ ਡੈਮੋਲੀਸ਼ਨ ਟੀਮ ਨੇ ਪਹਿਲਾਂ ਬਿਲਡਿੰਗ ਜਿਹੜੀ ਸਮਾਈਲ ਸੈਂਟਰ ਵਾਲੀ, ਉਹਦੇ ਤੇ ਐਕਸ਼ਨ ਕੀਤਾ। ਉਹ ਬਿਲਡਿੰਗ ਦਾ ਕਮਰਸ਼ੀਅਲ ਨਕਸ਼ਾ ਪਾਸ ਸੀ, ਲੇਕਿਨ ਵਾਇਲੇਸ਼ਨ ਸੀ, ਉਹ ਵਾਇਲੇਸ਼ਨ ਨੂੰ ਰਿਮੂਵ ਕੀਤਾ ਔਰ ਉਹਨਾਂ ਕੋਲੋਂ ਅੰਡਰਟੇਕਿੰਗ ਲਈ ਆ ਵੀ ਬਾਕੀ ਜਿਹੜੀ ਆ ਬਿਲਡਿੰਗ ਜਿੰਨੀ ਵਾਇਲੇਸ਼ਨ ਰਹੀ ਆਪਣੇ ਪੱਧਰ ਤੇ ਢਾਹ ਲਈ ਜਾਵੇਗੀ। ਉਸ ਤੋਂ ਬਾਅਦ ਡਾਕਟਰ ਹਰਪ੍ਰੀਤ ਸਿੰਘ ਹਸਪੀਟਲ ਦੇ ਨਾਲ ਬਿਲਡਿੰਗ ਨੂੰ ਸੀਲ ਕੀਤਾ ਗਿਆ। ਹੁਣ ਮਜੀਠਾ ਰੋਡ ਤੇ ਡਾਕਟਰ ਮੰਜੂ ਗੁਪਤਾ ਜੀ ਦੀ ਬਿਲਡਿੰਗ ਹੈ, ਉਹਦੇ ਤੇ ਆਏ ਆ, ਉਹਦੇ ਤੇ ਐਕਸ਼ਨ ਕੀਤਾ ਔਰ ਉਹਨਾਂ ਨੇ ਆਪਣੀ ਬਿਲਡਿੰਗ ਦਾ ਰਿਹਾਇਸ਼ੀ ਨਕਸ਼ਾ ਜਿਹੜਾ ਵਾ ਉਹ ਅਪਲਾਈ ਕਰਕੇ ਪਾਸ ਕਰਾਇਆ ਸੀ, ਲੇਕਿਨ ਦੇਖਣ ਤੇ ਉਹ ਬਿਲਡਿੰਗ ਕਮਰਸ਼ੀਅਲ ਲੁੱਕ ਸੀ, ਕਮਰਸ਼ੀਅਲ ਐਕਟੀਵਿਟੀ ਲਈ ਵਰਤੀ ਜਾ ਰਹੀ ਸੀ। ਡਾਕਟਰ ਰਾਜਕੁਮਾਰ ਜੀ ਦੀਆਂ ਕਹਿਣ ਅਨੁਸਾਰ, ਐਫੀਡੇਵਿਟ ਦੇਣ ਦੇ ਅਨੁਸਾਰ ਉਹਨਾਂ ਨੇ ਦੱਸਿਆ ਜੀ ਅਸੀਂ ਆਪਣੀ ਬਿਲਡਿੰਗ ਦਾ ਕਮਰਸ਼ੀਅਲ ਨਕਸ਼ਾ ਜਿਹੜਾ ਵਾ ਅਪਲਾਈ ਕੀਤਾ ਔਰ ਕਮਰਸ਼ੀਅਲ ਨਕਸ਼ਾ ਪਾਸ ਹੋਣ ਤੋਂ ਬਾਅਦ ਹੀ ਅਗਲੀ ਜਿਹੜੀ ਕਾਰਵਾਈ ਹੈ ਜਾਂ ਬਿਲਡਿੰਗ ਬਣਾਉਣ ਦੀ ਕਾਰਵਾਈ ਉਹ ਕੀਤੀ ਜਾਏਗੀ। ਮੈਂ ਪਬਲਿਕ ਨੂੰ ਅਪੀਲ ਕਰਦਾ ਸਾਰਿਆਂ ਨੂੰ ਵੀ ਕੋਈ ਵੀ ਕੰਮ ਆ ਨਕਸ਼ਾ ਪਾਸ ਕਰਾ ਕੇ ਕੀਤਾ ਜਾਵੇ। ਨਕਸ਼ਾ ਪਾਸ ਨਾ ਕਰਾਉਣ ਤੋਂ ਦੀ ਸੂਰਤ ਵਿੱਚ ਬਿਲਡਿੰਗ ਡਿਪਾਰਟਮੈਂਟ ਵੱਲੋਂ ਜਿਹੜੀ ਨਜਾਇਜ਼ ਬਿਲਡਿੰਗਾਂ ਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ ਔਰ ਇਸ ਤਰ੍ਹਾਂ ਹੀ ਜਿਹੜੀ ਆ ਡੈਮੋਲੀਸ਼ਨ ਜਾਰੀ ਰਹੇਗੀ। ਅੱਜ ਸਾਰੇ ਏਟੀਪੀ, ਬਿਲਡਿੰਗ ਇੰਸਪੈਕਟਰ ਸਟਾਫ ਵੱਲੋਂ ਇਹ ਬਿਲਡਿੰਗਾਂ ਤੇ ਐਕਸ਼ਨ ਕੀਤਾ ਗਿਆ। ਅੱਗੋਂ ਇਹ ਬਿਲਡਿੰਗਾਂ ਤੇ ਐਕਸ਼ਨ, ਜਿਹੜੀ ਨਜਾਇਜ਼ ਬਿਲਡਿੰਗਾਂ ਤੇ ਐਕਸ਼ਨ ਜਾਰੀ ਰਹੇਗਾ। ਧੰਨਵਾਦ।
ਅੱਜ ਕਿੰਨੀਆਂ ਕੁ ਬਿਲਡਿੰਗਾਂ 'ਤੇ ਕੀਤਾ ਗਿਆ ਜੀ ਅੱਜ?
ਇਹ ਟੋਟਲ 23 ਬਿਲਡਿੰਗਾਂ ਜਿਹੜੀਆਂ ਮਤਲਬ ਕਿ ਆਪਣਾ ਸੀਵੀਓ ਸਾਹਿਬ ਵੱਲੋਂ ਫਾਈਨਲ ਕੀਤੀਆਂ ਗਈਆਂ, ਉਹ 23 ਬਿਲਡਿੰਗਾਂ ਤੇ ਜਿਹੜੀ ਕਾਰਵਾਈ ਹੈ ਲਗਾਤਾਰ ਇਸ ਤਰ੍ਹਾਂ ਜਾਰੀ ਰਹੇਗੀ। ਮਜੀਦ ਜੀ, ਫੋਟੋ ਕਰਾ ਲਈਏ।
ਜਿੰਨੀਆਂ ਵੀ ਸੀਵੀਓ ਸਾਹਿਬ ਵੱਲੋਂ 23 ਬਿਲਡਿੰਗਾਂ ਦੀ ਕਿਹਾ ਗਿਆ ਸੀ, ਉਹਨਾਂ ਤੇ ਕਾਰਵਾਈ ਅੱਜ ਸ਼ੁਰੂ ਕਰਤੀ ਹੈ। ਦੋ ਬਿਲਡਿੰਗਾਂ ਤੇ ਹੋ ਗਈ ਹੈ, ਬਾਕੀ ਜਿਹੜੀਆਂ 21 ਰਹਿੰਦੀਆਂ ਨੇ ਉਹ ਸੋਮਵਾਰ ਤੋਂ ਸ਼ੁਰੂ ਕਰਕੇ ਜਿੱਦਣ ਤੱਕ ਨਹੀਂ ਮੁੱਕਦੀਆਂ ਉਦੋਂ ਤੱਕ ਲਗਾਤਾਰ ਕਾਰਵਾਈ ਜਾਰੀ ਰਹੇਗੀ। ਹਾਲ ਬਾਜ਼ਾਰ, ਮਜੀਠਾ road, circle road, Batala road, ਸ਼ੇਰਾਂ ਵਾਲਾ ਗੇਟ, ਇਸ ਤਰ੍ਹਾਂ ਇਹ ਜਿਹੜੀਆਂ ਵੀ ਬਿਲਡਿੰਗਾਂ ਆਉਣਗੀਆਂ, ਉਹ ਸਾਰੀਆਂ ਤੋੜੀਆਂ ਜਾਣਗੀਆਂ। ਅਸੀਂ 50 ਦੀ ਲਿਸਟ ਦੇ ਦਿੱਤੀ ਹੈ। ਥੋੜ੍ਹੇ ਦਿਨਾਂ ਦੇ ਵਿੱਚ ਉਹਨਾਂ ਸਾਰਿਆਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਕੁਝ ਇਹ ਬਾਕੀ ਇਲਾਕਿਆਂ ਦੇ ਵਿੱਚ ਵੀ ਨਾਲ ਜਾਣਾ ਪੈਂਦਾ, ਉਹਦੇ ਕਰਕੇ ਥੋੜ੍ਹੇ ਕੰਮ ਨੂੰ ਪੂਰੀ ਤਰ੍ਹਾਂ ਗਤੀ ਨਹੀਂ ਦਿੱਤੀ ਜਾ ਸਕਦੀ। ਬਾਕੀ ਸਾਰਾ ਕੰਮ ਆਪਾਂ ਨੇਪਰੇ ਚਾੜਾਂਗੇ।